ਹੈਲੋ ਬੱਚਿਓ, ਸਤਿ ਸ਼੍ਰੀ ਅਕਾਲ। ਬੱਚਿਓ, ਅੱਜ ਆਪਾਂ ਕਰਾਂਗੇ ਸੰਖਿਆਵਾਂ ਦੀ ਤੁਲਨਾ ਕਰਨਾ, Comparison of numbers. ਸੰਖਿਆਵਾਂ ਦੀ ਤੁਲਨਾ ਕਰਨਾ, ਸੰਖਿਆਵਾਂ ਦੀ ਤੁਲਨਾ ਕਰਨਾ, Comparison of numbers. ਇਹਦੇ ਵਿੱਚ ਕੀ ਬੱਚਿਓ, ਆਪਾਂ ਵੱਡੀ ਸੰਖਿਆ ਤੇ ਛੋਟੀ ਸੰਖਿਆ ਬਾਰੇ ਦੱਸਣਾ ਹੈ। ਵੀ ਜਿਵੇਂ ਮੰਨ ਲਓ 55 ਆਪਣੇ ਕੋਲ, ਮੰਨ ਲਓ 65 ਆ ਗਈ, 65 ਤੇ 68 ਆ ਗਈ, ਤਾਂ ਇਹਦੇ 'ਚ ਆਪਾਂ ਤੁਲਨਾ ਕਿਵੇਂ ਕਰਨੀ ਹੈ, ਕਿਵੇਂ ਦੱਸਣਾ ਹੈ ਵੀ 65 ਜਿਹੜੀ 68 ਦੇ ਕੀ ਹੈ, 65 ਕੀ ਹੈ, 68 ਤੋਂ ਛੋਟੀ ਹੈ। ਜਿਵੇਂ 70 ਤੇ 69 ਆ ਗਿਆ, ਤਾਂ ਕੀ ਕਰਨਾ, ਇਹਨਾਂ ਦੀ ਤੁਲਨਾ ਕਰਨੀ ਹੈ। ਤੁਲਨਾ ਕਿਵੇਂ ਕਰਾਂਗੇ ਆਪਾਂ ਵੀ 70 ਹੈ ਜਿਹੜੀ 69 ਦੇ ਮੁਕਾਬਲੇ ਕੀ ਹੈ। ਜਿਵੇਂ ਆਪਾਂ 65 ਨੂੰ ਵੇਖਿਆ ਸੀ, 65 68 ਦੇ ਮੁਕਾਬਲੇ ਕੀ ਹੈ, ਤਾਂ 65 68 ਦੇ ਮੁਕਾਬਲੇ ਛੋਟੀ ਸੀ ਆਪਣੇ ਕੋਲੇ। ਤਾਂ 70 ਨੂੰ ਵੇਖਣਾ ਆਪਾਂ, 70 ਹੈ ਜਿਹੜੀ 69 ਦੇ ਮੁਕਾਬਲੇ ਕੀ ਹੈ, 70 69 ਦੇ ਮੁਕਾਬਲੇ ਕੀ ਹੈ, ਆਪਾਂ ਇਹ ਚੀਜ਼ ਵੇਖਣੀ ਬੱਚਿਓ। ਤਾਂ ਜਿਵੇਂ 70 ਕੀ ਹੈ, 69 ਦੇ ਮੁਕਾਬਲੇ ਵੱਡੀ ਹੈ, ਤਾਂ 70 ਕੀ ਹੈ, ਵੱਡੀ ਹੈ 69 ਤੋਂ। ਮਤਲਬ ਆ ਕੀ ਆ ਗਿਆ, 65 less than 68, 65 less than 68, 70 greater than 69। ਮਤਲਬ 65 68 ਤੋਂ ਛੋਟਾ ਹੈ, 70 69 ਤੋਂ ਵੱਡਾ ਹੈ। ਤਾਂ ਆਪਾਂ ਕੀ ਕਰਨਾ, ਇੱਥੇ ਇਹਨਾਂ ਦੀ ਤੁਲਨਾ ਕਰਨੀ ਹੈ, ਆਪਾਂ ਸੰਖਿਆਵਾਂ ਦੀ ਤੁਲਨਾ ਕਰਨੀ ਹੈ। ਤਾਂ ਆਪਾਂ ਨੂੰ ਅਕਸਰ ਇਹਨਾਂ ਨਿਸ਼ਾਨਾਂ ਦੇ ਵਿੱਚ ਦਿੱਕਤ ਆਉਂਦੀ ਹੈ ਵੀ ਇਹ ਨਿਸ਼ਾਨ ਕਿਹੜੇ ਪਾਸੇ ਲਾਉਣਾ ਤੇ ਇਹ ਨਿਸ਼ਾਨ ਕਿਹੜੇ ਪਾਸੇ ਲਾਉਣਾ। ਤਾਂ ਆਪਾਂ ਅੱਜ ਤੁਹਾਡੀ ਇਸ ਵੀਡੀਓ ਦੇ ਵਿੱਚ ਇਹੀ ਕਨਫਿਊਜ਼ਨ ਦੂਰ ਕਰਨੀ ਹੈ, ਇਸ ਵੀਡੀਓ 'ਚ ਆਪਾਂ ਇਹੀ ਕਨਫਿਊਜ਼ਨ ਦੂਰ ਕਰਨੀ ਹੈ। ਤਾਂ ਹੁਣ ਦੇਖੋ ਜਿਵੇਂ ਕੀ ਕਹਿ ਰਹੇ ਨੇ, ਜਿਵੇਂ ਕਹਿ ਰਹੇ ਆ ਸੰਖਿਆ 55 ਦੀ, ਸੰਖਿਆ 55 ਦੀ 68 ਨਾਲ ਤੁਲਨਾ ਕਰੋ, ਸੰਖਿਆ 55 ਦੀ 68 ਨਾਲ ਤੁਲਨਾ ਕਰੋ। ਤਾਂ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਇਹ ਕਹਿ ਸਕਦੇ ਹਾਂ ਨਾ, ਸੰਖਿਆ 68 ਸੰਖਿਆ 55 ਨਾਲੋਂ ਵੱਡੀ ਹੈ, ਸੰਖਿਆ 68 ਸੰਖਿਆ 55 ਨਾਲੋਂ ਵੱਡੀ ਹੈ। ਜਿਹੜੀ ਸੰਖਿਆ 68 ਕੀ ਹੈ ਜੀ, ਸੰਖਿਆ 55 ਨਾਲੋਂ ਵੱਡੀ ਹੈ। ਤਾਂ ਆਪਾਂ ਇਹੀ ਕਹਾਂਗੇ ਜਿਹੜਾ 68 ਹੈ, 68 ਕੀ ਹੈ, 65 ਨਾਲੋਂ 55 ਨਾਲੋਂ ਵੱਡੀ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਸੰਖਿਆ 68 55 ਨਾਲੋਂ ਵੱਡੀ ਹੈ। ਤਾਂ ਇਹਨੂੰ ਆਪਾਂ ਮੈਥ ਦੀ ਭਾਸ਼ਾ ਦੇ ਵਿੱਚ ਕਿਵੇਂ ਲਿਖਣਾ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸੰਖਿਆ 55 ਜਿਹੜੀ 68 ਨਾਲੋਂ ਛੋਟੀ ਹੈ, ਜਾਂ ਤਾਂ ਆਪਾਂ ਬੱਚਿਓ ਇਹ ਕਵਾਂਗੇ ਸੰਖਿਆ 68 55 ਨਾਲੋਂ ਵੱਡੀ ਹੈ, ਸੰਖਿਆ 68 55 ਨਾਲੋਂ ਵੱਡੀ ਹੈ। ਜਾਂ ਇਹ ਕਹਿ ਸਕਦੇ ਹਾਂ ਸੰਖਿਆ 55 68 ਨਾਲੋਂ ਛੋਟੀ ਹੈ, ਸੰਖਿਆ 55 68 ਨਾਲੋਂ ਛੋਟੀ ਹੈ। ਪਰ ਇਸ ਨੂੰ ਗਣਿਤ ਦੀ ਭਾਸ਼ਾ ਵਿੱਚ ਕਿਸ ਤਰ੍ਹਾਂ ਲਿਖਾਂਗੇ ਆਪਾਂ, ਤਾਂ ਅਸੀਂ ਗਣਿਤ ਦੀ ਭਾਸ਼ਾ ਦੇ ਵਿੱਚ ਇਸ ਨੂੰ ਕਿਸ ਤਰ੍ਹਾਂ ਲਿਖਣਾ ਹੈ, ਤਾਂ ਉਹ ਬਹੁਤ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ ਆਪਾਂ ਸਮਝਾਂਗੇ। ਜਿਵੇਂ ਸੰਖਿਆ 68 55 ਨਾਲੋਂ ਵੱਡੀ ਹੈ, ਸੰਖਿਆ 68 55 ਨਾਲੋਂ ਵੱਡੀ ਹੈ, ਤਾਂ ਆਪਾਂ ਕੀ ਲਿਖਾਂਗੇ, ਆ greater than ਦਾ ਨਿਸ਼ਾਨ ਪਾਵਾਂਗੇ। 68 is greater than 55, 68 is greater than 55, ਭਾਵ ਸੰਖਿਆ 68 55 ਨਾਲੋਂ ਵੱਡੀ ਹੈ। ਜਾਂ ਕੀ ਲਿਖਾਂਗੇ ਆਪਾਂ, ਦੂਜੇ ਤਰੀਕੇ ਨਾਲ ਲਿਖੀਏ, ਜੇਕਰ ਸੰਖਿਆ 68 55 ਨਾਲੋਂ ਵੱਡੀ ਹੈ, ਸੰਖਿਆ 68 55 ਨਾਲੋਂ ਵੱਡੀ ਹੈ, 68 55 ਨਾਲੋਂ ਵੱਡੀ ਹੈ, ਤਾਂ ਇਹ ਵੀ ਕਹਿ ਸਕਦੇ ਨਾ ਆਪਾਂ 55 ਜਿਹੜੀ ਹੈ ਉਹ 68 ਤੋਂ ਛੋਟੀ ਹੈ, ਦੂਜੇ ਸ਼ਬਦਾਂ 'ਚ ਬੱਚਿਓ ਆਪਾਂ ਇਹੀ ਕਹਿ ਸਕਦੇ ਨਾ ਵੀ 55 ਜਿਹੜੀ 68 ਤੋਂ ਛੋਟੀ ਹੈ, 55 ਛੋਟੀ ਹੈ ਨਾ। ਜੇਕਰ 68 ਹੈ, 68 ਕੀ ਹੈ? ਵੱਡੀ ਹੈ 55 ਤੋਂ, ਤਾਂ 55 ਕੀ ਹੋ ਗਈ? 55 ਛੋਟੀ ਹੋ ਗਈ 68 ਤੋਂ, 55 68 ਤੋਂ ਛੋਟੀ ਹੋ ਗਈ। ਪਰ ਇਹਨੂੰ ਆਪਾਂ ਜਿਹੜੇ ਵੀ ਮੈਥ ਦੇ ਵਿੱਚ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਕਰਨਾ ਹੈਗਾ, ਕੀ ਕਹਿੰਦੇ ਨੇ, ਇਸ ਲਾਈਨ ਦੇ ਵਿੱਚ ਵੇਖੋ 68 greater than 55, ਭਾਵ ਸੰਖਿਆ 68 55 ਤੋਂ ਵੱਡੀ ਹੈ, ਜਾਂ 55 less than, 55 is less than 68, 55 is less than 68, ਭਾਵ ਸੰਖਿਆ 55 ਜਿਹੜੀ ਹੈ ਸੰਖਿਆ 68 ਤੋਂ ਛੋਟੀ ਹੈ, ਸੰਖਿਆ 55 68 ਤੋਂ ਛੋਟੀ ਹੈ। ਤਾਂ ਹੁਣ ਆਪਾਂ ਨੂੰ ਦਿੱਕਤ ਕੀ ਆਉਂਦੀ ਸਭ ਤੋਂ ਜ਼ਿਆਦਾ? ਜਿੱਥੇ Less than ਤੇ greater than, less than ਤੇ greater than ਦੇ ਨਿਸ਼ਾਨ ਦੀ ਆਪਾਂ ਨੂੰ ਦਿੱਕਤ ਆਉਂਦੀ ਹੈ। ਛੋਟਾ ਆ ਜਿਹੜਾ ਆ ਕਿੱਥੇ ਨਿਸ਼ਾਨ ਲਾਉਣਾ? ਆ ਹੈਗਾ ਛੋਟੇ ਦਾ ਨਿਸ਼ਾਨ, ਛੋਟੀ ਸੰਖਿਆ। ਜਦੋਂ Less than ਆਪਾਂ ਲਾਉਣਾ ਹੋਵੇ ਤਾਂ ਇਸ ਤਰ੍ਹਾਂ ਦਾ ਨਿਸ਼ਾਨ ਲਗਾਉਣਾ ਛੋਟਾ, greater than ਦਾ ਨਿਸ਼ਾਨ ਲਗਾਉਣਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਲਗਾਉਂਦੇ ਆ। Less than ਛੋਟਾ ਜਾਂ greater than ਵੱਡਾ, ਇਹ ਆਪਾਂ ਨੂੰ ਜੇਕਰ ਭੁਲੇਖਾ ਪਾਉਂਦਾ ਤਾਂ ਆਪਾਂ ਇਸ ਚੀਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਯਾਦ ਕਰ ਸਕਦੇ ਹਾਂ, ਆਪਾਂ ਇਸ ਨੂੰ ਇਸ ਤਰੀਕੇ ਨਾਲ ਯਾਦ ਕਰ ਸਕਦੇ ਹਾਂ। Less than ਬੱਚਿਓ, ਜੇਕਰ ਤੁਹਾਨੂੰ ਇਸ ਚੀਜ਼ ਦੀ ਦਿੱਕਤ ਆਉਂਦੀ ਯਾਦ ਕਰਨ ਦੀ, ਤਾਂ ਤੁਸੀਂ ਵੇਖਣਾ ਇਹ ਜਿਹੜਾ ਨਿਸ਼ਾਨ ਹੈ, ਨਿਸ਼ਾਨ ਦੀ ਨੋਕ ਕਿਸ ਸਾਈਡ ਤੇ ਹੈ, ਨਿਸ਼ਾਨ ਦੀ ਨੋਕ ਕਿਸ ਸਾਈਡ ਤੇ ਹੈ। ਜਿਸ ਸਾਈਡ ਤੇ ਇਹਦੀ ਨੋਕ ਹੋਵੇਗੀ, ਆ ਨੋਕ ਚੁੰਝ, ਚੁੰਝ ਜਿਹੜੀ ਸਾਈਡ ਤੇ ਨੋਕ ਹੋਵੇਗੀ, ਚੁੰਝ ਹੋਵੇਗੀ, ਪਤਲਾ ਪਾਸਾ ਹੋਵੇਗਾ, ਚੁੰਝ ਹੋਵੇਗੀ, ਨੋਕ ਹੋਵੇਗੀ, ਉਹ ਪਾਸਾ ਛੋਟਾ ਹੋਵੇਗਾ। ਜਿਵੇਂ ਮੰਨ ਲਓ 70 less than, sorry 70 less than 75, ਤਾਂ ਦੇਖੋ 70 ਆ ਚੁੰਝ ਕਿਹੜੇ ਪਾਸੇ ਹੈ? ਇਸ ਪਾਸੇ, ਤਾਂ ਇਹਦਾ ਮਤਲਬ 70 75 ਤੋਂ ਛੋਟਾ ਹੈ, 70 75 ਤੋਂ ਛੋਟਾ ਹੈ। ਜਿਹੜੇ ਪਾਸੇ ਨੋਕ ਹੋਵੇਗੀ, ਜਿਹੜੇ ਪਾਸੇ ਨੋਕ ਹੋਵੇਗੀ ਉਹ ਪਾਸਾ ਛੋਟਾ ਹੋਵੇਗਾ। ਜਿਵੇਂ 65 greater than 65 greater than 62, 65 ਕੀ 62 ਤੋਂ ਵੱਡਾ ਹੈ, 62 ਤੋਂ ਵੱਡਾ ਹੈ, ਤਾਂ ਆ ਚੁੰਝ ਕਿਹੜੇ ਪਾਸੇ? 62 ਵਾਲੇ ਪਾਸੇ, ਇਹਦਾ ਮਤਲਬ 62 ਛੋਟਾ ਆ ਗਿਆ, 62 65 ਤੋਂ ਛੋਟਾ ਹੈ। ਜਿਹੜੇ ਪਾਸੇ ਚੁੰਝ ਆ ਗਈ ਉਹ ਛੋਟਾ ਹੈ। ਹੁਣ ਵੱਡੇ ਦੀ ਆਪਾਂ ਗੱਲ ਕਰਦੇ ਹਾਂ ਬੱਚਿਓ, ਤਾਂ ਆ ਦੇਖੋ ਜਿਵੇਂ ਹੁਣ ਆਪਾਂ ਇਹਦੇ ਵਿੱਚ ਵੇਖਦੇ ਹਾਂ, ਆਪਾਂ ਚੁੰਝ 43, 43 ਵਾਲੇ ਪਾਸੇ ਚੁੰਝ ਆ ਗਈ, 43 less than 48, 43 less than 48, ਤਾਂ ਕੀ ਕਹਿ ਰਹੇ ਨੇ? ਸੰਖਿਆ 43 ਸੰਖਿਆ 48 ਤੋਂ ਛੋਟੀ ਹੈ, 43 is less than 48, 43 is less than 48। ਤੇ ਮੈਨੂੰ ਪਤਾ ਕਿਵੇਂ ਲੱਗਿਆ? ਮੈਂ ਵੇਖਿਆ ਵੀ ਚੁੰਝ, ਚੁੰਝ ਕਿਹੜੇ ਪਾਸੇ ਹੈ ਜੀ? ਨੋਕ ਪਤਲਾ ਪਾਸਾ ਕਿਹੜੇ ਪਾਸੇ ਹੈ? 43 ਵਾਲੇ ਪਾਸੇ, ਤੇ ਇਹਦਾ ਮਤਲਬ 43 ਛੋਟਾ ਹੋ ਗਿਆ, 43 ਸੰਖਿਆ ਛੋਟੀ ਹੋ ਗਈ। ਜਿਹੜਾ ਪਾਸਾ ਛੋਟਾ ਹੋਏਗਾ ਚੁੰਝ ਉਧਰ ਆਏਗੀ।
ਤਾਂ ਹੁਣ ਦੇਖੋ, ਜਿਵੇਂ 56 ਆ ਗਿਆ, 56 ਵਾਲੇ ਪਾਸੇ 54 ਆ ਗਈ, ਤਾਂ ਇਹਦਾ ਮਤਲਬ 56, ਜਿਹੜੀ ਸੰਖਿਆ 56 ਹੈ, ਉਹ ਸੰਖਿਆ 57 ਤੋਂ ਛੋਟੀ ਹੈ। ਸੰਖਿਆ 56 ਸੰਖਿਆ 57 ਤੋਂ ਛੋਟੀ ਹੈ। ਅਗਾਂਹ ਜਿਵੇਂ ਆਪਣੇ ਕੋਲ ਆ ਗਿਆ 83, 83, 83 ਵਾਲੇ ਪਾਸੇ 54 ਆ ਗਈ, ਤਾਂ 83 less than 95, 83 less than 95। ਤਾਂ ਸੰਖਿਆ 83 ਸੰਖਿਆ 95 ਤੋਂ ਛੋਟੀ ਹੈ। 83 is less than 95, ਇਹ ਐਵੇਂ ਨਾਲ ਲਿਖਿਆ ਗਿਆ। ਤਾਂ ਬੱਚਿਓ, ਹੁਣ ਆਪਾਂ ਵੇਖਣਾ greater than। Greater than, ਜਿਹੜੇ ਪਾਸੇ ਆਪਣੇ ਕੋਲ ਇਹ ਵੱਡਾ, ਜਿਹੜੇ ਪਾਸੇ ਖੁੱਲਾ ਪਾਸਾ ਹੋਵੇਗਾ, greater than, ਨਿਸ਼ਾਨ ਦਾ ਖੁੱਲਾ ਪਾਸਾ ਜਿਸ ਸਾਈਡ ਹੋਵੇਗਾ, ਉਹ ਪਾਸਾ ਵੱਡਾ ਹੋਵੇਗਾ। ਖੁੱਲਾ ਪਾਸਾ ਕਿਹੜਾ ਜੀ? ਆਹ ਪਾਸਾ ਖੁੱਲਾ ਪਾਸਾ, ਆਹ ਖੁੱਲਾ ਪਾਸਾ, ਜਿਹੜੇ ਪਾਸੇ ਇਹ ਹੋਵੇਗਾ ਉਹ ਵੱਡਾ ਹੋਵੇਗਾ। ਜਿਹੜੇ ਪਾਸੇ ਇਹ ਖੁੱਲਾ ਪਾਸਾ ਹੋਵੇਗਾ, ਜਿਵੇਂ ਆਹ ਆਪਣੇ ਕੋਲ ਆ ਗਿਆ, ਤੇ ਜਿਹੜੇ ਪਾਸੇ ਆ ਹੋਵੇਗਾ ਖੁੱਲਾ ਪਾਸਾ, ਇਹ ਕੀ ਹੋਵੇਗਾ? ਵੱਡਾ। ਇਹ ਪਾਸੇ ਜਿਹੜੀ ਰਕਮ ਹੋਏਗੀ ਉਹ ਵੱਡੀ ਹੋਏਗੀ। ਜਿਵੇਂ 68 greater than 63, ਆ ਖੁੱਲਾ ਪਾਸਾ ਕਿੱਧਰ ਹੋ ਗਿਆ ਜੀ? 68 ਵਾਲੇ ਪਾਸੇ ਹੋ ਗਿਆ। ਤਾਂ ਇਹਦਾ ਮਤਲਬ 63 ਕੀ ਹੋ ਗਿਆ? ਵੱਡਾ, ਵੱਡਾ, greater than, greater than। ਨਿਸ਼ਾਨ ਦਾ ਖੁੱਲਾ ਪਾਸਾ, ਨਿਸ਼ਾਨ ਦਾ ਖੁੱਲਾ ਪਾਸਾ, ਆ ਨਿਸ਼ਾਨ ਹੈ, ਇਹਦਾ ਖੁੱਲਾ ਪਾਸਾ ਜਿਹੜੇ ਪਾਸੇ ਹੋਵੇਗਾ ਉਹ ਸਾਈਡ ਵੱਡਾ ਹੋਵੇਗਾ, ਉਹ ਸਾਈਡ, ਉਹ ਪਾਸਾ ਵੱਡਾ ਹੋਵੇਗਾ। ਜਿਹੜੇ ਪਾਸੇ ਇਹ ਹੋਵੇਗਾ ਉਹ ਪਾਸਾ ਕੀ ਹੋਵੇਗਾ ਜੀ? ਵੱਡਾ। ਜਿਵੇਂ ਤੁਸੀਂ ਅੱਗੇ ਇਹਦੇ ਵਿੱਚ ਦੇਖੋ ਜੀ, 54। ਹੁਣ ਇਹਦੇ ਵਿੱਚ ਦੇਖੋ, ਖੁੱਲਾ ਪਾਸਾ ਕਿਹੜੇ ਪਾਸੇ ਜੀ? ਖੁੱਲਾ ਪਾਸਾ ਇਸ ਪਾਸੇ 58 ਵਾਲੇ ਪਾਸੇ ਹੈ, ਤਾਂ 58 ਸੰਖਿਆ ਵੱਡੀ ਹੋਵੇਗੀ। ਤਾਂ ਆਪਾਂ ਇਹਨੂੰ ਕਿਵੇਂ ਲਿਖਾਂਗੇ? 58 ਵੱਡੀ ਹੈ 54 ਤੋਂ। ਸੰਖਿਆ 58 ਸੰਖਿਆ 54 ਤੋਂ ਵੱਡੀ ਹੈ। 58 is greater than 54। ਤਾਂ ਬੱਚਿਓ, ਸੰਖਿਆ 58 ਜਿਹੜੀ ਹੈ ਸੰਖਿਆ 54 ਤੋਂ ਵੱਡੀ ਹੈ। ਸੰਖਿਆ 58, ਕਿਉਂਕਿ ਇਹ ਖੁੱਲਾ ਪਾਸਾ 58 ਵਾਲੇ ਪਾਸੇ ਹੈ। ਖੁੱਲਾ ਪਾਸਾ ਕਿੱਧਰ ਹੈ ਜੀ? ਆਪਾਂ ਦੇਖਦੇ ਹਾਂ 87, 87 ਕੀ ਹੈ ਸੰਖਿਆ? 87 58 ਤੋਂ, 87 58 ਤੋਂ ਕੀ ਹੈ? ਵੱਡੀ। 87 58 ਤੋਂ ਕੀ ਹੈ ਬੱਚਿਓ? ਵੱਡੀ ਹੈ। ਵੱਡੀ ਕਿਉਂ ਹੈ 87 58 ਤੋਂ? ਕਿਉਂਕਿ 87 ਵਾਲੇ ਪਾਸੇ ਖੁੱਲਾ ਪਾਸਾ ਕਿਹੜੇ ਪਾਸੇ ਹੈ? 87 ਵਾਲੇ ਪਾਸੇ ਹੈ। ਖੁੱਲਾ ਪਾਸਾ 87 ਵਾਲੇ ਪਾਸੇ ਹੈ। ਜਿਹੜੇ ਪਾਸੇ ਖੁੱਲਾ ਪਾਸਾ ਹੋਵੇਗਾ, ਜਿਹੜੇ ਪਾਸੇ ਖੁੱਲਾ ਪਾਸਾ ਹੋਵੇਗਾ, ਇਸ ਨਿਸ਼ਾਨ ਦਾ, greater than ਦੇ ਨਿਸ਼ਾਨ ਦਾ ਖੁੱਲਾ ਪਾਸਾ ਜਿਹੜੇ ਪਾਸੇ ਹੋਵੇਗਾ ਉਹ ਸੰਖਿਆ ਵੱਡੀ ਹੋਵੇਗੀ। ਆਹ ਖੁੱਲਾ ਪਾਸਾ ਕਿਹੜੇ ਪਾਸੇ ਜੀ? 87 ਵਾਲੇ ਪਾਸੇ ਹੈ। ਆਹ ਚੁੰਝ ਕਿਹੜੇ ਪਾਸੇ ਜੀ? 58 ਵਾਲੇ। ਚੁੰਝ ਕਿਹੜੇ ਪਾਸੇ ਹੈ? 58 ਵਾਲੇ। ਤਾਂ 87 ਕੀ ਹੋ ਗਿਆ? ਵੱਡਾ। 87 ਕੀ ਹੋ ਗਿਆ? ਵੱਡਾ। ਤੇ 58 ਕੀ ਹੋ ਗਿਆ? ਛੋਟਾ। ਤੇ ਉਹਨੂੰ ਆਪਾਂ ਕੀ ਲਿਖਾਂਗੇ? 87 is greater than, 87 is greater than 58। ਮਤਲਬ ਸੰਖਿਆ 87 ਕੀ ਹੈ? ਸੰਖਿਆ 87 ਸੰਖਿਆ 58 ਤੋਂ ਵੱਡੀ ਹੈ। ਸੰਖਿਆ 87 ਸੰਖਿਆ 58 ਤੋਂ ਵੱਡੀ ਹੈ। ਬੱਚਿਓ, ਉਮੀਦ ਹੈ ਹੁਣ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਹੋਣਾ। ਹੁਣ ਤੁਹਾਨੂੰ ਕੋਈ ਕਨਫਿਊਜ਼ਨ ਤਾਂ ਨਹੀਂ ਵੱਡੇ ਔਰ ਛੋਟੇ ਦੇ ਵਿੱਚ? ਦੁਬਾਰਾ ਦੇਖੋ ਬੱਚਿਓ, ਆਹ ਨਿਸ਼ਾਨ ਹੈ ਇਸ ਤਰ੍ਹਾਂ, ਇਹ greater than ਦਾ ਨਿਸ਼ਾਨ ਹੈ। ਤਾਂ ਜਿਹੜੇ ਪਾਸੇ ਚੁੰਝ ਹੋਵੇਗੀ, ਜਿਹੜੇ ਪਾਸੇ ਚੁੰਝ ਹੋਵੇਗੀ, ਉਧਰ ਵਾਲੀ ਰਕਮ ਕੀ ਹੋਏਗੀ? ਉਧਰ ਵਾਲੀ ਸੰਖਿਆ ਛੋਟੀ। ਜਿਹੜੇ ਪਾਸੇ ਖੁੱਲਾ ਹੋਵੇਗਾ ਉਧਰ ਵਾਲੀ ਸੰਖਿਆ ਵੱਡੀ। ਤਾਂ ਦੇਖੋ, ਆ ਚੁੰਝ, ਆ ਖੁੱਲਾ ਪਾਸਾ ਕਿਹੜੇ ਪਾਸੇ ਆ ਗਿਆ? ਖੁੱਲਾ ਪਾਸਾ ਇੱਧਰ ਆ ਗਿਆ, ਤਾਂ ਇੱਧਰ ਪਾਸੇ ਵਾਲੀ ਸੰਖਿਆ ਵੱਡੀ ਹੋਵੇਗੀ। ਆ ਚੁੰਝ ਇੱਧਰ ਆ ਗਈ ਤਾਂ ਇੱਧਰ ਪਾਸੇ ਵਾਲੀ ਸੰਖਿਆ ਛੋਟੀ ਹੋਵੇਗੀ। ਇੱਧਰ ਪਾਸੇ ਵਾਲੀ ਸੰਖਿਆ ਛੋਟੀ ਹੋਵੇਗੀ। ਤਾਂ ਬੱਚਿਓ, ਹੁਣ ਆਪਾਂ ਕੁਝ ਹੋਰ ਸਵਾਲ ਕਰਦੇ ਹਾਂ, ਉੱਥੋਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ। ਤਾਂ ਬੱਚਿਓ, ਹੁਣ ਆਪਾਂ ਕੀ ਦੇਖਿਆ? 65 greater than 65 greater than 61। ਕੀ ਆ? 65 61 ਤੋਂ ਵੱਡਾ ਹੈ। ਮੈਂ ਤੁਹਾਨੂੰ ਕੀ ਦੱਸਿਆ ਸੀ? ਜਿਹੜੇ ਪਾਸੇ ਨੋਕ ਹੋਵੇਗੀ, ਉਹ ਪਾਸਾ ਕੀ ਹੋਵੇਗਾ? ਛੋਟਾ, ਛੋਟਾ। ਜਿਹੜੇ ਪਾਸੇ ਨੋਕ ਹੋਵੇਗੀ, ਉਹ ਪਾਸਾ ਕੀ ਹੋਵੇਗਾ? ਛੋਟਾ। ਜਿਹੜੇ ਪਾਸੇ ਖੁੱਲਾ ਪਾਸਾ ਹੋਵੇਗਾ, ਉਹ ਕੀ ਹੋਵੇਗਾ? ਵੱਡਾ। ਤਾਂ ਹੁਣ ਦੇਖੋ, ਇੱਕ ਤਾਂ ਇਹ ਚੀਜ਼ ਆ ਗਈ। ਦੂਜੇ ਪਾਸੇ, ਦੂਜੇ ਤਰੀਕੇ ਨਾਲ ਆਪਾਂ ਕੀ ਕਹਿ ਸਕਦੇ ਹਾਂ? ਦੂਜੇ ਤਰੀਕੇ ਨਾਲ ਬੱਚਿਓ ਆਪਾਂ ਕੀ ਕਹਿ ਸਕਦੇ ਹਾਂ? ਦੂਜੇ ਤਰੀਕੇ ਨਾਲ ਆਪਾਂ ਕੀ ਕਹਿ ਸਕਦੇ ਹਾਂ ਵੀ ਜੇਕਰ ਆ 61 ਛੋਟਾ ਹੈ, ਤੁਹਾਡੇ ਕੋਲ ਇਸ ਤਰ੍ਹਾਂ ਲਿਖਿਆ ਹੋਵੇ 61 ਤੇ 65, ਤਾਂ ਤੁਸੀਂ ਕੀ ਲਿਖੋਗੇ? ਹੁਣ ਆ ਚੁੰਬੜ ਦਾ ਪਾਸਾ, ਆ ਚੁੰਝ ਦਾ ਪਾਸਾ ਕੀ ਕਰਦੇ ਹੋ ਤੁਸੀਂ? 61 ਵਾਲੇ ਪਾਸੇ ਕਰ ਦਿਓਗੇ। ਤਾਂ ਇਹਨੂੰ ਕੀ ਲਿਖੋਗੇ? 61 ਛੋਟਾ ਹੈ, 61, 61 ਛੋਟਾ ਹੈ ਕਿੰਦੇ ਤੋਂ? 65 ਤੋਂ। 65 ਤੋਂ ਛੋਟਾ। 61 ਕੀ ਆ ਗਿਆ? 61 ਛੋਟਾ 65 ਤੋਂ, 61 ਛੋਟਾ 65 ਤੋਂ। ਤਾਂ ਬੱਚੋ, ਤੁਹਾਡੇ ਕੋਲ ਪੇਪਰ ਦੇ ਵਿੱਚ ਸਵਾਲ ਕਿੱਦਾਂ ਆਏਗਾ? ਪੇਪਰ ਦੇ ਵਿੱਚ ਤੁਹਾਡੇ ਕੋਲ ਸਵਾਲ ਆ ਜਾਏਗਾ 61 ਇਸ ਤਰ੍ਹਾਂ 63, 65 3 63, 72 ਡੱਬਾ 78। ਤਾਂ ਤੁਸੀਂ ਕੀ ਕਰਨਾ ਹੋਏਗਾ? ਤੁਸੀਂ ਦੱਸਣਾ ਹੋਏਗਾ, ਤੁਲਨਾ ਕਰਨੀ ਹੋਏਗੀ ਸੰਖਿਆਵਾਂ ਦੀ। ਕੀ ਕਰਨੀ ਹੋਏਗੀ? ਤੁਲਨਾ। ਤਾਂ ਤੁਸੀਂ ਕੀ ਕਰੋਗੇ? ਤੁਹਾਡੇ ਕੋਲ ਕੀ ਹੈ? 65। 65 ਕੀ ਹੈ? 63 ਤੋਂ ਵੱਡਾ ਹੈ। ਤਾਂ ਤੁਸੀਂ ਕੀ ਕਰੋਗੇ? ਵੱਡਾ ਖੁੱਲਾ ਪਾਸਾ 65 ਵਾਲੇ ਪਾਸੇ ਕਰ ਦਿਓਗੇ, ਖੁੱਲਾ ਪਾਸਾ 65 ਵਾਲੇ ਪਾਸੇ ਤੇ ਨੋਕ 63 ਵਾਲੇ ਪਾਸੇ। ਤਾਂ ਆ ਕੀ ਆ ਗਿਆ ਜੀ? ਵੱਡਾ, ਆ ਛੋਟਾ। ਇਵੇਂ ਤੁਹਾਡੇ ਕੋਲ ਕੀ ਜੀ? 72 ਤੇ 78। ਹੁਣ ਦੇਖੋ, 72 ਕੀ ਹੈ ਜੀ? 72 ਛੋਟਾ ਹੈ ਕਿੰਦੇ ਤੋਂ? 78 ਤੋਂ। ਤਾਂ ਤੁਸੀਂ ਨਿਸ਼ਾਨ ਦਾ ਕੀ ਕਰੋਗੇ? ਛੋਟਾ ਪਾਸਾ 72 ਵਾਲੇ ਪਾਸੇ, ਛੋਟਾ ਪਾਸਾ 72 ਵਾਲੇ ਪਾਸੇ, ਵੱਡਾ ਪਾਸਾ 78 ਵਾਲੇ ਪਾਸੇ, ਵੱਡਾ ਪਾਸਾ 78 ਵਾਲੇ ਪਾਸੇ। ਤਾਂ ਉਮੀਦ ਹੈ ਬੱਚੋ ਤੁਹਾਨੂੰ ਇਹਦੀ ਸਮਝ ਆ ਗਈ ਹੋਣੀ। ਆਪਾਂ ਕੁਝ ਹੋਰ ਸਵਾਲ ਕਰਦੇ ਹਾਂ, ਕੁਝ ਹੋਰ ਸਵਾਲ ਕਰਦੇ ਹਾਂ। ਜਦ ਤੁਹਾਡੇ ਕੋਲ ਆ ਗਿਆ ਤੁਹਾਡੇ ਕੋਲ 69 ਦੀ ਤੁਲਨਾ ਕਰਨੀ ਹੈ 72 ਦੇ ਨਾਲ, 69 ਦੀ ਤੁਲਨਾ ਕਰਨੀ ਹੈ 72 ਦੇ ਨਾਲ। ਤਾਂ 69 ਕੀ ਹੈ? 69 ਤੁਹਾਡੇ ਕੋਲੇ ਛੋਟਾ ਹੈ ਕਿੰਦੇ ਤੋਂ? 69 ਛੋਟਾ 72 ਤੋਂ। ਤਾਂ ਤੁਸੀਂ ਕੀ ਕਰੋਗੇ? ਆ ਤੀਰ ਦਾ ਜਿਹੜਾ ਨਿਸ਼ਾਨ ਦਾ ਛੋਟਾ ਪਾਸਾ ਇੱਧਰ ਕਰ ਦਿਓਗੇ, ਚੁੰਝ ਇੱਧਰ ਕਰਤੀ। ਇਹਦਾ ਮਤਲਬ ਹੈ 69 ਛੋਟਾ ਹੈ, 69 ਛੋਟਾ ਹੈ। 60 ਕੀ ਹੈ? 60 ਕੀ ਹੈ? 70 ਤੋਂ ਛੋਟਾ ਹੈ। ਤਾਂ ਚੁੰਝ ਤੁਸੀਂ 60 ਵਾਲੇ ਪਾਸੇ ਕਰ ਦਿਓਗੇ, ਚੁੰਝ ਤੁਸੀਂ 60 ਵਾਲੇ ਪਾਸੇ ਕਰ ਦਿਓਗੇ, ਚੁੰਝ 60 ਵਾਲੇ ਪਾਸੇ ਕਰ ਦਿਓਗੇ। ਹੁਣ ਜੇਕਰ ਤੁਹਾਡੇ ਕੋਲ ਮੰਨ ਲਓ ਸਿੱਧਾ ਹੀ ਲਿਖ ਦੇਣਾ ਸੰਖਿਆ, ਸਿੱਧਾ ਤੁਹਾਡੇ ਕੋਲ ਸੰਖਿਆ ਲਿਖ ਦੇਣਾ 65 ਤੇ 78 ਦੀ ਤੁਲਨਾ ਕਰੋ, 65 ਤੇ 28 ਦੀ, 65 ਤੇ 28 ਦੀ ਤੁਲਨਾ ਕਰੋ, 65 ਤੇ 28 ਦੀ ਤੁਲਨਾ ਕਰੋ। ਤਾਂ ਤੁਸੀਂ ਕੀ ਕਰੋਗੇ? ਤੁਸੀਂ ਕਰੋਗੇ, ਦੋ ਤਰੀਕਿਆਂ ਨਾਲ ਕਰ ਸਕਦੇ ਹੋ ਤੁਸੀਂ। ਪਹਿਲਾਂ 65 ਲਿਖੋ, ਤੇ 28 ਲਿਖੋ। ਹੁਣ ਦੇਖੋ, 65 ਲਿਖ ਲਿਆ ਤੇ 28 ਲਿਖ ਲਿਆ ਤੁਸੀਂ। ਤਾਂ 65 ਤੇ 28 ਜਦੋਂ ਲਿਖਿਆ ਤੁਸੀਂ, ਤਾਂ ਜਿਹੜਾ ਤੁਸੀਂ ਖੁੱਲਾ ਪਾਸਾ ਕਿਹੜੇ ਪਾਸੇ ਛੱਡੋਗੇ? 65 ਵਾਲੇ ਪਾਸੇ। ਤੇ ਨੋਕ ਕਿਹੜੇ ਪਾਸੇ ਕਰੋਗੇ ਤੁਸੀਂ? 28 ਵਾਲੇ ਪਾਸੇ। ਤਾਂ ਤੁਸੀਂ ਕੀ ਲਿਖੋਗੇ? 65 28 ਤੋਂ ਵੱਡਾ ਹੈ, 65 28 ਤੋਂ ਵੱਡਾ ਹੈ। ਜਾਂ ਇਸ ਤਰ੍ਹਾਂ ਲਿਖ ਲਓਗੇ ਤੁਸੀਂ ਇਹਨੂੰ 28, 28 ਤੇ 65। ਤਾਂ ਹੁਣ ਦੇਖੋ, ਪਹਿਲਾਂ ਨੋਕ ਕਿਹੜੇ ਪਾਸੇ ਸੀਗੀ? 28 ਵਾਲੇ ਪਾਸੇ। ਤਾਂ ਹੁਣ ਦੁਬਾਰਾ ਨੋਕ ਤੁਸੀਂ ਕਿਹੜੇ ਪਾਸੇ ਕਰੋਗੇ? ਛੋਟੇ ਪਾਸੇ ਕਰੋਗੇ ਤੁਸੀਂ ਨੋਕ, ਛੋਟੇ ਪਾਸੇ ਨੋਕ ਆਏਗੀ ਨਾ। ਤਾਂ ਆ ਲਓ, 65 28 ਤੋਂ ਵੱਡਾ ਹੈ, 65 28 ਤੋਂ ਵੱਡਾ ਹੈ। ਜਾਂ ਜੇਕਰ 65 28 ਤੋਂ ਵੱਡਾ ਹੈ, ਤਾਂ ਇਹਦਾ ਮਤਲਬ ਕੀ ਹੋ ਗਿਆ? 28 65 ਤੋਂ ਛੋਟਾ ਹੈ। ਜੇਕਰ ਬੱਚਿਓ 65 28 ਤੋਂ ਵੱਡਾ ਹੈ, 65 28 ਤੋਂ ਵੱਡਾ ਹੈ, ਤਾਂ ਮੈਂ ਕੀ ਕਰਾਂਗਾ? ਨੋਕ ਜਿਹੜੀ ਨੋਕ ਹੈ 28 ਵਾਲੇ ਪਾਸੇ ਲਗਾਵਾਂਗਾ, ਖੁੱਲਾ ਪਾਸਾ 65 ਵਾਲੇ ਪਾਸੇ, ਕਿਉਂਕਿ 65 ਵੱਡਾ ਹੈ, 28 ਛੋਟਾ ਹੈ। ਦੂਜੇ ਸ਼ਬਦਾਂ ਵਿੱਚ ਕੀ ਹੈ? ਜੇਕਰ 65 28 ਤੋਂ ਵੱਡਾ ਹੈ ਤਾਂ 28 ਕੀ ਹੈ? 28 ਛੋਟਾ ਹੈ। 28 ਕੀ ਹੈ? 28 65 ਤੋਂ ਛੋਟਾ ਹੈ। ਜੇਕਰ 28 65 ਤੋਂ ਛੋਟਾ ਹੈ, ਜੇਕਰ 28 65 ਤੋਂ ਛੋਟਾ ਹੈ, ਤਾਂ ਮੈਂ ਕੀ ਕਰਾਂਗਾ? ਨੋਕ ਕਿਹੜੇ ਪਾਸੇ ਲਗਾਵਾਂਗਾ? 28 ਵਾਲੇ ਪਾਸੇ। ਤਾਂ 28 Less than 65, 28 65 ਤੋਂ ਛੋਟਾ ਹੈ। ਤਾਂ ਬੱਚਿਓ, ਇਹ ਨਿਸ਼ਾਨ ਤੁਸੀਂ ਇਸ ਤਰ੍ਹਾਂ ਲਾਉਣੇ ਆ। ਜਿਵੇਂ ਇੱਕ ਸਵਾਲ ਆਪਾਂ ਹੋਰ ਕਰਦੇ ਹਾਂ, ਇੱਕ ਸਵਾਲ ਹੋਰ ਕਰਦੇ ਹਾਂ ਆਪਾਂ। ਜਿਵੇਂ ਆਪਣੇ ਕੋਲ ਆ ਗਿਆ 15 25, 15 25। ਹੁਣ 15 ਕੀ ਬੱਚਿਓ? 15 Less than 25, 15 ਛੋਟਾ ਹੈ 25 ਤੋਂ। ਤਾਂ ਮੈਂ ਛੋਟਾ ਪਾਸਾ ਨੋਕ ਕਿਹੜੇ ਪਾਸੇ ਲਗਾਤੀ? 15 ਵਾਲੇ ਪਾਸੇ ਲਗਾਤੀ। ਨੋਕ ਮੈਂ 15 ਵਾਲੇ ਪਾਸੇ ਲਗਾਤੀ। 15 ਛੋਟਾ ਹੈ, 15 ਕੀ ਹੈ? 25 ਤੋਂ ਛੋਟਾ ਹੈ। ਜਦੋਂ 15 25 ਤੋਂ ਛੋਟਾ ਹੈ, 15 25 ਤੋਂ ਛੋਟਾ ਹੈ, ਤਾਂ ਇਹਦਾ ਮਤਲਬ 25 ਕੀ ਹੋ ਗਿਆ? 25 ਵੱਡਾ ਹੋ ਗਿਆ। 25 ਵੱਡਾ ਹੈ, ਤਾਂ 25 ਵੱਡੇ ਦਾ ਮਤਲਬ ਕੀ ਹੋ ਗਿਆ? 25 ਵੱਡਾ ਹੈ 15 ਤੋਂ, 25 greater than 15, 25 greater than 15। ਤਾਂ ਖੁੱਲਾ ਪਾਸਾ ਕਿਹੜੇ ਪਾਸੇ ਰੱਖੂੰਗਾ ਮੈਂ? 25 ਵਾਲੇ ਪਾਸੇ। ਖੁੱਲਾ ਪਾਸਾ 25 ਵਾਲੇ ਪਾਸੇ ਤੇ ਨੋਕ ਹੈ ਜਿਹੜੀ 15 ਵਾਲੇ ਪਾਸੇ, ਨੋਕ 15 ਵਾਲੇ ਪਾਸੇ। ਉਮੀਦ ਹੈ ਬੱਚਿਓ ਤੁਹਾਨੂੰ ਜਿਹੜੀ ਇਹ part 1 ਜਿਹੜੀ ਹੈ ਸਮਝ ਆਈ ਹੋਏਗੀ।